ਆਏ ਆ ਪਿੰਡ ਤੇ ਅੱਜ ਆਪਾਂ ਖਾਵਾਂਗੇ ਤੰਦੂਰ ਦੀ ਰੋਟੀ। ਮਾਤਾ ਸਾਡੀ ਕਰ ਰਹੀ ਹੈ ਤੰਦੂਰ ਦੀ ਤਿਆਰੀ। ਇੱਧਰ ਗਾਹਕ ਪਹਿਲਾਂ ਹੀ ਖੜੇ ਆ ਰੋਟੀਆਂ ਖਾਣ ਲਈ। ਅੱਜ ਮੰਮੀ ਬਣਾਊਗੀ ਹਾਰੇ ਤੇ ਕੱਦੂ। ਅੱਜ ਆਪਾਂ ਬਣਾਵਾਂਗੇ ਕੱਦੂ ਹਾਰੇ ਤੇ। ਤੇ ਮੰਮੀ ਨੇ ਬਾਲਤੀਆਂ ਪਾਥੀਆਂ
ਪਾਥੀਆਂ ਜਗਾਈ ਜਾਂਦੀ ਆ, ਕਹਿੰਦੀ ਤੂੰ ਬਾਹਰ ਆ।
ਤੇ ਆਪਾਂ ਧਰਤਾ ਹਾਰੇ ਤੇ ਕੁੱਜਾ। ਮੰਮੀ, ਇਹ 'ਚ ਪਾਣੀ ਵੀ ਪਾਉਣਾ?
ਨਹੀਂ ਨਹੀਂ।
ਪਾਣੀ ਪਾਉਣਾ ਨਹੀਂ? ਲਓ ਬਈ, ਹੁਣ ਆਪਾਂ ਖਾਵਾਂਗੇ ਅੱਜ ਹਾਰੇ ਦਾ ਕੱਦੂ। ਟਾਲ ਨਹੀਂ, ਹਾਰੇ ਦਾ ਕੱਦੂ।
ਹਾਰੀ ਦਾ ਕੱਦੂ।
ਹਾਰੀ ਦਾ ਕੱਦੂ, ਹਾਰੇ ਦਾ ਨਹੀਂ। ਹਾਰੇ ਤੇ ਹਾਰੀ 'ਚ ਫਰਕ ਹੁੰਦਾ।
ਹਾਰਾ ਦੁੱਧ ਵਾਲਾ ਹੁੰਦਾ।
ਨਹੀਂ, ਹਾਰੇ ਤੇ ਹਾਰੀ ਚ ਕੀ ਫਰਕ ਹੁੰਦਾ?
ਹਾਰਾ ਵੱਡਾ ਹੁੰਦਾ, ਦੁੱਧ ਵਾਲਾ ਹੁੰਦਾ, ਹਾਂ, ਦੁੱਧ ਕਾੜਨ ਵਾਲਾ।
ਤੇ ਹਾਰੀ ਦਾਲ ਬਣਾਉਣ ਵਾਲੀ।
ਆਹ ਦਲੀਆ ਇਹ ਕਾਹਤੋਂ ਬਣਾਇਆ? ਹਾਰੀ ਤੇ ਕੱਦੂ ਕਿਵੇਂ ਬਣਦਾ?
ਹਾਰੀ ਤੇ ਕੱਦੂ ਕਿਵੇਂ ਬਣਦਾ? Right right. ਉਧਰ ਆਪਣਾ ਤਪ ਰਿਹਾ ਤੰਦੂਰ। ਅੱਜ ਆਪਾਂ ਬਣਾਵਾਂਗੇ ਤੰਦੂਰ ਤੇ ਰੋਟੀਆਂ।
ਆ ਤੇਲ ਤਾਂ ਦਿਖਾ ਕਿੰਨਾ।
ਆ ਮੰਮੀ ਨੇ ਤੇਲ ਪਾ ਲਿਆ ਕੜਛੀ ਕੁ। ਕੜਛੀ ਨਹੀਂ, ਕੜਛੀ ਤੋਂ ਤਾਂ ਘੱਟ ਹੀ ਆ। ਇਹਦੇ ਵਿੱਚ ਆਪਾਂ ਪਾ ਦੇਣਾ,
ਕੜਛੀ ਤੋਂ ਵੱਧ ਹੀ ਆ।
ਕੜਛੀ ਹੋਈ ਹੋ ਗਈ। ਕੜਛੀ ਕੁ ਆਪਾਂ ਪਾ ਲਿਆ ਤੇਲ। ਹੁਣ ਮੰਮੀ ਲਾਊਗੀ ਤੜਕਾ।
ਸਬਜ਼ੀ ਲਿਆ ਫੜ ਕੇ ਅੰਦਰ, ਕਿਤੇ ਸਬਜ਼ੀ ਪਾ
ਬੇਟਾ ਜਾ ਸਬਜ਼ੀ ਫੜ ਕੇ ਲੈ ਕੇ ਆ ਅੰਦਰੋਂ।
ਬੇਟਾ ਹੱਥ ਧੋਈ ਜਾਂਦਾ।
ਜਾ।
ਮਾਰਨੀਆਂ ਪੈਂਦੀਆਂ ਕਈ ਵਾਰ, ਅੱਗ ਨਹੀਂ।
ਮੈਂ ਨਾ ਕਿਤੇ ਸਾਡਾ ਵਲੌਗ ਹੀ ਰਹਿ ਜਾਵੇ, ਕਿਉਂਕਿ ਅਸੀਂ ਆਹ ਵੇਖੀ ਜਾਂਦੇ ਵੀ ਕੀ ਬਣਦਾ ਕੀ ਨਹੀਂ, ਕਿਤੇ ਭੈਣ ਦਾ ਘਰੇ ਆ ਕੇ ਵੇਖੀ ਇਹ ਕੱਦੂ ਕੱਚਾ ਰਿਹਾ ਹੋਵੇ। ਇਹਦਾ ਚਾਚੀ ਕਹਿੰਦਾ ਤੇਲ ਮੱਚਦਾ ਰਹਿ ਗਿਆ। ਮੈਂ ਕੀ ਬਣਨਾ, ਤੂੰ ਛੱਡ, ਤੈਨੂੰ ਗੈਸ ਤੇ ਬਣਾ ਦੇ।
ਨਹੀਂ ਨਹੀਂ, ਬਣੂਗਾ ਏ।
ਬਣੂਗੀ ਸਬਜ਼ੀ ਤਾਂ, ਇਹ ਤਾਂ ਕਿਹੜੀ ਗੱਲ ਆ।
ਉਹ ਕਹਿੰਦੀ ਛੱਡ, ਆਈ ਨੀ ਗੱਲ ਬਣਨੀ।
ਤੇ ਆ ਫੂਕਣੇ ਜੇ ਨਾਲ ਫੂਕਾਂ ਮਾਰਨੀਆਂ,
ਮਾਰਿਆ ਲਾ ਕੇ ਉਹਨੇ ਦਵਾਨਾ ਆ।
ਫੂਕਣੇ ਨਾਲ ਫੂਕਾਂ ਵੀ ਮਾਰਨੀਆਂ ਪੈਂਦੀਆਂ, ਜਿਹੜਾ ਆਪਣੇ ਵੱਸ ਦਾ ਰੋਗ ਨਹੀਂ।
ਕਹਿੰਦੀ ਹੋਰ ਤਾਂ ਕੱਪੜਾ ਲੱਭਿਆ ਨੀ, ਚੁੰਨੀ ਚੱਲਣ ਦੇ।
ਹੋਰ ਕੀ, ਅੱਗੇ ਵੀ।
ਹੁਣ ਮੰਮੀ ਪਾ ਦੂ ਵਿੱਚ ਸਬਜ਼ੀ।
ਵਾਹ ਨੀ ਵਾਹ ਨੀ, ਕੱਦੂ ਚੀਰੇ ਐਡੇ ਐਡੇ ਮੋਟੇ, ਇਹ ਤਾਂ ਆਲੂ ਹੀ ਚੀਰਤੇ।
ਕਿਹਨੇ ਇਹ ਸਬਜ਼ੀ ਮੰਮੀ ਨੇ ਪਾਤੀ ਹੈ ਵਿੱਚ। ਹੁਣ ਮੰਮੀ ਇਹਦੇ ਵਿੱਚ ਨੂਣ ਮਿਰਚ ਪਾਊ, ਉਹ ਵੀ ਆਪਦੇ ਟੇਸਟ ਹਿਸਾਬ ਨਾਲ ਤੁਸੀਂ ਪਾ ਲੈਣੀ ਹੈ। ਆ ਪਾਇਆ ਮੰਮੀ ਨੇ ਮਸਾਲਾ, ਨੂਣ,
ਆ ਕੀ ਪਾਇਆ? ਇਹ ਕੀ ਪਾਇਆ? ਉਹ ਦੱਸ ਕੇ ਜਾ ਭਰਾਵਾ, ਬਾਹਰ ਕਿਤੇ ਸਿੱਟੀ ਤੁਰੇ ਹੁੰਨੀ, ਸਾਨੂੰ ਵੀ ਮਾੜਾ।
ਨੂਣ, ਆ ਮਿਰਚਾਂ,
ਮਿਰਚ ਜ਼ਿਆਦੇ ਨਹੀਂ ਪਾਤੀ?
ਆ ਮੰਮੀ ਨੇ ਪਾਤੀ ਹਲਦੀ। ਆਪਦੇ ਆਪਦੇ ਨੂਣ ਮਿਰਚ ਦਾ ਹਿਸਾਬ ਹੁੰਦਾ ਕਾਕੂ।
ਘੱਟ ਹੀ ਪਾਈ।
ਤੇ ਮੰਮੀ ਨੇ ਹਿਲਾਤੀ ਸਬਜ਼ੀ। ਹੁਣ ਇੱਧਰ ਆਪਣਾ ਤੰਦੂਰ ਵੀ ਤਪ ਗਿਆ। ਹੁਣ ਮੰਮੀ ਬਣਾਊਗੀ ਪੇੜੇ। ਉਦੋਂ ਹੁਣ ਮੰਮੀ ਨੇ ਵਿੱਚ ਪਾਤਾ ਪਾਣੀ। ਹੁਣ ਇਹਨੂੰ ਆਪਾਂ ਰਿੱਝਣਾ ਰੱਖਤਾ। ਮੰਮੀ, ਪਾਣੀ ਕੁਝ ਜ਼ਿਆਦਾ ਨਹੀਂ ਹੋ ਗਿਆ?
ਨਾ, ਇਹ ਤਾਂ ਪਲੇਟ ਲਿਆ ਕੇ ਦੇ।
ਮੰਮੀ ਨੂੰ ਸਿਖਾਓਗੇ ਹੁਣ?
ਲਓ ਜੀ, ਇਹ ਇਹਦੀ ਸ਼ਕਲ ਹੈ। ਬਣਨ ਤੋਂ ਬਾਅਦ ਦੇਖਿਓ ਕਿਹੋ ਜਿਹੀ ਬਣਦੀ ਹੈ। ਇੱਧਰ ਸਾਡਾ ਮੁੰਡਾ ਹੋਇਆ ਪਿਆ ਬਿਮਾਰ। ਇਹ ਵਿਚਾਰਾ ਹੋ ਗਿਆ ਬਿਮਾਰ।
ਇੱਕੋ ਦਮ ਠੰਡ ਜਿਹੀ ਲੱਗਣ ਲੱਗ ਗਈ ਨਾ।
ਓਏ, ਗਾਲ ਗਲੋਚ ਨਹੀਂ ਕਰਨੀ। ਦੋਸਤੋ, ਆਪਣੀਆਂ ਰੋਟੀਆਂ ਬਣਨੀਆਂ ਹੋ ਗਈਆਂ ਸਟਾਰਟ। ਮੰਮੀ ਲਾਹ ਰਹੇ ਆ ਤੰਦੂਰ ਤੇ ਰੋਟੀਆਂ।
ਥੱਲੇ ਰੱਖ।
ਫਿਰ ਆਪਾਂ ਇਹਨੂੰ ਰੱਖਾਂਗੇ ਛਾਬੇ 'ਚ। ਮੰਮੀ, ਪੋਣਾ ਥੱਲੇ ਲੱਗਦਾ।
ਦੂਰਾ ਕਰ ਲਾ।
ਐਂ ਲੱਗਦੀਆਂ ਹੁੰਦੀਆਂ ਰੋਟੀਆਂ। ਇੱਧਰ ਆਪਣੀ ਕੱਦੂ ਦੀ ਸਬਜ਼ੀ ਲਗਭਗ ਤਿਆਰ ਆ। ਜਦੋਂ ਪੂਰੀ ਬਣ ਗਈ ਨਾ, ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਬਣੀ ਆ।